ਅੱਜ ਇੱਕ ਹੋਰ ਆਵਾਜ਼, ਜੋ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਦਿਲ ਸੀ, ਚੁੱਪ ਹੋ ਗਈ। Rajvir Jawanda, ਉਹ ਸਿੰਗਰ ਜਿਸ ਦੀ ਸਮਾਈਲ ਵੀ ਮਿਊਜ਼ਿਕ ਵਾਂਗ ਲੱਗਦੀ ਸੀ, ਅੱਜ ਦੁਨੀਆ 'ਚ ਨਹੀਂ ਰਿਹਾ। ਇੱਕ ਐਕਸੀਡੈਂਟ ਨੇ ਸਿਰਫ ਉਹਦੀ ਜ਼ਿੰਦਗੀ ਹੀ ਨਹੀਂ, ਸਾਰੇ ਫੈਨਸ ਤੇ ਪਰਿਵਾਰ ਦਾ ਦਿਲ ਵੀ ਖਾਲੀ ਕਰ ਦਿੱਤਾ। ਰਾਜਵੀਰ ਦਾ ਜਨਮ ਲੁਧਿਆਣੇ ਦੇ ਪੋਨਾ ਪਿੰਡ 'ਚ ਹੋਇਆ ਸੀ। ਬਚਪਨ ਤੋਂ ਹੀ ਉਸਨੂੰ ਸਿੰਗਿੰਗ ਦਾ ਸ਼ੌਂਕ ਸੀ ਤੇ ਉਹ ਆਰਮੀ ਅਫਸਰ ਬਣਨਾ ਚਾਹੁੰਦਾ ਸੀ। ਪਰ ਕਿਸਮਤ ਦੀ ਖੇਡ ਤਾਂ ਦੇਖੋ, ਉਹਨੂੰ ਕਿਸੇ ਹੋਰ ਰਾਹ ਤੇ ਹੀ ਲੈ ਗਈ, ਗਾਇਕੀ ਦੇ। ਖੇਤੀ, ਖੁਸ਼ ਰਿਹਾ ਕਰ, ਸਰਦਾਰੀ, ਇਹ ਗਾਣੇ ਸਿਰਫ ਹਿੱਟ ਨਹੀਂ, ਇਮੋਸ਼ਨਸ ਬਣ ਗਏ ਸਨ। ਉਸ ਦੀ ਆਵਾਜ਼ ਵਿੱਚ ਇੱਕ ਮਿੱਟੀ ਦੀ ਖੁਸ਼ਬੂ, ਇੱਕ ਪ੍ਰਾਈਡ ਸੀ। ਪਰ ਸਤਾਈ ਸਤੰਬਰ ਨੂੰ ਰਾਜਵੀਰ ਆਪਣੇ B M W bike ਤੇ ਸ਼ਿਮਲੇ ਵੱਲ ਜਾ ਰਿਹਾ ਸੀ। ਬੱਦੀ, ਹਿਮਾਚਲ ਪ੍ਰਦੇਸ਼ ਦੇ ਨਜ਼ਦੀਕ ਉਸ ਦੀ ਬਾਈਕ ਦਾ ਐਕਸੀਡੈਂਟ ਹੋ ਗਿਆ। ਹੈੱਡ ਤੇ ਸਪਾਈਨਲ ਇੰਜਰੀਜ਼ ਬਹੁਤ ਸੀਰੀਅਸ ਸਨ। ਡਾਕਟਰ ਨੇ ਉਸ ਨੂੰ ਇਮੀਡੀਏਟਲੀ ਫੋਰਟਿਸ ਹਸਪੀਟਲ ਮੋਹਾਲੀ ਵਿੱਚ ਐਡਮਿਟ ਕੀਤਾ। ਗਿਆਰਾਂ ਦਿਨ ਤੱਕ ਉਹ ਵੈਂਟੀਲੇਟਰ ਤੇ ਸੀ ਤੇ ਅੱਜ ਅੱਠ ਅਕਤੂਬਰ ਨੂੰ ਉਸ ਦੀ ਦਿਲ ਦੀ ਧੜਕਣ ਰੁਕ ਗਈ। ਨਿਊਜ਼ ਸੁਣ ਕੇ ਸਾਰਾ ਪੰਜਾਬ ਹੈਰਾਨ ਹੋ ਗਿਆ, ਸ਼ੌਕ 'ਚ ਚਲਾ ਗਿਆ। ਨੀਰੂ ਬਾਜਵਾ, ਗੁਰਪ੍ਰੀਤ ਘੁੱਗੀ ਤੇ ਕਈ ਪੰਜਾਬੀ ਸਿੰਗਰਸ ਨੇ ਸੋਸ਼ਲ ਮੀਡੀਆ ਤੇ ਉਸ ਨੂੰ ਕੰਡੋਲੈਂਸ ਲਿਖੀਆਂ। ਫੈਨਸ ਕਹਿ ਰਹੇ ਸਨ, ਰਾਜਵੀਰ ਸਰ, ਤੁਹਾਡੀ ਸਮਾਈਲ ਸਦਾ ਸਾਡੇ ਦਿਲ 'ਚ ਰਹੂਗੀ। ਉਸਦੇ ਕੰਸਰਟਸ ਦੇ ਕਲਿੱਪਸ, ਸੌਂਗਸ ਤੇ ਰੀਲਸ ਅੱਜ ਵੀ ਸੋਸ਼ਲ ਮੀਡੀਆ ਤੇ ਵਾਇਰਲ ਨੇ। ਇੱਕ ਆਵਾਜ਼ ਚਲੀ ਗਈ, ਪਰ ਉਹ ਗਾਣੇ ਅੱਜ ਵੀ ਲੋਕਾਂ ਨੂੰ ਯਾਦ ਕਰਾਉਂਦੇ ਨੇ ਕਿ ਜ਼ਿੰਦਗੀ ਦੀ ਕੀਮਤ ਕੀ ਹੁੰਦੀ ਹੈ। ਰਾਜਵੀਰ ਸਿਰਫ ਇੱਕ ਗਾਇਕ ਨਹੀਂ ਸੀ, ਇੱਕ ਸੋਲਡੀਅਰ ਦਾ ਬੇਟਾ, ਇੱਕ ਗਰਾਊਂਡਡ ਇਨਸਾਨ ਸੀ। ਉਸ ਦੀ ਸਿੰਪਲੀਸਿਟੀ ਤੇ ਉਸ ਦਾ ਡੈਡੀਕੇਸ਼ਨ ਹਰ ਨਿਊ ਕਮਰ ਨੂੰ ਇੰਸਪਾਇਰ ਕਰਦਾ ਸੀ। ਖੁਸ਼ ਰਿਹਾ ਕਰ ਦਾ ਮਤਲਬ ਅੱਜ ਹੋਰ ਵੀ ਗਹਿਰਾ ਲੱਗਦਾ ਹੈ। ਸ਼ਾਇਦ ਰਾਜਵੀਰ ਦਾ ਮੈਸੇਜ ਹੀ ਇਹੀ ਸੀ ਕਿ ਦੁਨੀਆ 'ਚ ਜਿੰਨਾ ਮਰਜ਼ੀ ਦੁੱਖ ਆ ਜਾਏ, ਹਮੇਸ਼ਾ ਮੁਸਕਰਾਉਂਦੇ ਰਹੋ। ਅੱਜ ਬੇਸ਼ੱਕ Rajvir Jawanda ਸਾਡੇ ਕੋਲ ਨਹੀਂ, ਪਰ ਉਹ ਹਰ Song, ਹਰ ਲਿਰਿਕ ਤੇ ਹਰ ਸਮਾਈਲ ਵਿੱਚ ਹਮੇਸ਼ਾ ਜ਼ਿੰਦਾ ਰਹੇਗਾ। ਕਮੈਂਟ ਵਿੱਚ ਲਿਖੋ, ਤੁਹਾਨੂੰ ਰਾਜਵੀਰ ਦਾ ਕਿਹੜਾ Song ਸਭ ਤੋਂ ਜ਼ਿਆਦਾ ਟੱਚ ਕਰਦਾ ਸੀ। R I P legend, Punjab won't forget you.